ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਹਲਾ ਕਲਾਂ ਦੇ ਵਿੱਚ। ਮਾਹਲਾ ਕਲਾਂ ਪਿੰਡ ਤੋਂ ਜਿਹੜੀ ਭਲੂਰ ਵਾਲੀ ਸੜਕ ਆ, ਉਸ ਸੜਕ ਦੇ ਉੱਤੇ ਸੁਖਵੀਰ ਵੀਰ ਦਾ ਘਰ ਆ ਤੇ ਸੁਖਵੀਰ ਵੀਰ ਦੇ ਘਰੇ ਇਸ ਟਾਈਮ ਮੈਂ ਮੌਜੂਦ ਆ। ਵਪਾਰ ਲੈਣ ਦਾ ਕੰਮ ਆ ਬਾਈ ਦਾ। ਉਸ ਵਪਾਰ ਲੈਣ ਦੇ ਵਿੱਚ ਆਏ ਹੋਏ ਦੋ ਜਾਨਵਰ ਦਿਖਾਉਣੇ ਆ ਮਿੱਤਰੋ। ਇੱਕ ਤਾਂ ਤੁਹਾਨੂੰ ਆ ਕ੍ਰੋਸ ਅੰਗ ਗਾਂ ਔਰ ਇੱਕ ਉਹ ਜਰਸੀ ਗਾਂ, ਦੋ ਗਾਵਾਂ ਵਿਖਾਊਂਗਾ। ਦੋਵੇਂ ਗਾਵਾਂ ਦੇ ਬਾਰੇ ਪ੍ਰੋਪਰ ਡਿਟੇਲ ਜਾਣਾਂਗੇ। ਪਹਿਲਾਂ ਆਪਾਂ ਇਹ ਗਾਂ ਬਾਰੇ ਜਾਣਦੇ ਆ। ਵੱਡੀ ਵੁੱਡੀ ਵੀ ਚੰਗੀ ਆ, ਢਾਂਚਾ ਵੀ ਗਾਂ ਦਾ ਮੈਨੂੰ ਚੰਗਾ ਲੱਗਿਆ ਤੇ ਬਾਕੀ ਸਾਰੀ ਡਿਟੇਲ ਜਾਣਦੇ ਆ। ਗੱਲ ਤਾਂ ਮੁੱਕਣੀ ਆ ਰੇਟ ਤੇ ਆ ਕੇ। ਸੁਖਵੀਰ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ?
ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਬਈ।
ਠੀਕ ਆ। ਸੁਖਵੀਰ ਬਾਈ, ਵੈੜ ਦੀ ਕੀ ਡਿਟੇਲ ਆ?
ਵੈੜ ਬਾਈ ਦੂਜਾ ਸੂਆ ਸੂੰਦੀ ਆ।
ਜੀ।
ਪਹਿਲਾਂ 18 ਪਲੱਸ ਚੱਲੀ ਆ।
ਠੀਕ ਆ।
ਐਤਕੀਂ ਆਪਾਂ 18 ਤੋਂ 20 ਦੀ ਗਾਰੰਟੀ ਦੇਵਾਂਗੇ ਗਰਮੀ ਹੈਗੀ ਆ।
ਠੀਕ ਆ ਵੀਰੇ।
ਤੇ ਦਿਨ ਅਜੇ ਸਹੀ ਗਿਣਤੀ ਹਿਸਾਬ ਨਾਲ 6 ਦਿਨ ਪਏ ਆ ਜੀ।
ਸੁਖਵੀਰ ਬਾਈ, ਦਿਨ ਕਿੰਨੇ ਲੈ ਜੂਗੀ ਅਜੇ ਬਾਈ? ਠੀਕ ਆ ਵੀਰੇ।
ਹਾਂਜੀ।
ਤੇ ਦੁੱਧ ਕਿੰਨਾ ਦਿੱਤਾ ਆ ਪਹਿਲਾਂ ਨੇ?
18 ਚੱਲੀ ਆ, 18 ਦਾ ਕੰਡੇ ਵਾਲਾ ਦਿੱਤਾ ਜੀ।
ਠੀਕ ਆ ਬਾਈ, ਠੀਕ ਆ ਵੀਰੇ। ਤੇ ਰੇਟ ਬਾਈ?
ਰੇਟ ਹੈ 64,000 ਰੁਪਇਆ ਬਈ।
ਦੇਣ ਲੈਣ ਵਾਲਾ?
ਮਾਣ ਤਾਨ ਕਰਦਾ ਖੁੱਲ੍ਹਾ ਹੀ।
ਕੱਢੀ ਬਾਹਰੋਂ ਵੀਰੇ।
ਕੱਢ ਦੇ।
ਲੈ ਮਿੱਤਰੋ, ਦੂਜਾ ਸੂਆ ਵਾ, ਕੱਦ ਬਹੁਤ ਚੰਗਾ ਵਾ ਵੈੜ ਦਾ, ਕਰੋਸ ਅੰਗ ਦੇ ਵਿੱਚ ਆ, ਥਣ ਚੰਗਾ ਲੱਗਾ ਹੋਇਆ। ਦੁੱਧ ਪਹਿਲੇ ਸੂਏ 18 ਕਿਲੋ ਦਿੱਤਾ ਹੋਇਆ ਤੇ ਦੇਣਾ ਵੀ ਬਣਦਾ, ਕਿਉਂਕਿ ਵੈੜ ਦੀ ਕੁਆਲਿਟੀ ਆ ਜਿਹੜੀ ਉਹ ਦੁੱਧ ਵਾਲੇ ਪੱਖ ਤੋਂ ਸਾਰੇ ਪੱਖ ਤੋਂ ਚੰਗੀ ਆ ਕਰਮਾਂ ਦੀ। ਦੇਖ ਸਕਦੇ ਆ ਮਿੱਤਰੋ ਤੁਸੀਂ, ਗਰਮੀ ਗੁਰਮੀ ਦਾ ਗਹਿਣਾ ਚੀਜ਼ ਕਹਿ ਸਕਦੇ ਆ ਵੀਰੇ। ਦੁੱਧ ਜਿਹੜਾ ਇਹਨੇ ਕਰਮਾਂ ਵਾਲੀ ਨੇ ਟੌਰਾ ਨਾਲ 20 ਕਿਲੋ ਵਾਂਗੂ ਦੇਈ ਜਾਣਾ ਮਿੱਤਰੋ। ਬਾਕੀ ਉਂਝ ਵੀ ਬਾਈ ਗਰਮੀ ਦੇ ਵਿੱਚ ਗਰਮੀ ਨੂੰ ਸਹਿਣ ਕਰਨ ਵਾਲੀ ਚੀਜ਼ ਆ, ਸਾਊਸ ਲਾ ਕੇ ਚੰਗੀ ਆ ਹਨਾ ਬਾਈ।
ਠੰਡੀ ਠੰਡੀ ਚੰਗੀ ਗਾ।
ਬੰਦ। ਲੈ ਮਿੱਤਰੋ, ਠੰਡੀ ਠੁੰਡੀ ਵੈੜ ਚੰਗੀ ਆ ਵਾਕਿਆ ਹੀ। ਦੂਜਾ ਸੂਆ ਸੂੰਦੀ ਆ, ਦੁੱਧ ਇਹਨੇ 20 ਕਿਲੋ ਵਾਂਗੂ ਬਾਈ 18 20 18 20 ਇੱਥੇ ਜੇ ਟੌਰਾਂ ਨਾਲ ਦੇਈ ਜਾਣਾ, ਕਿਉਂਕਿ ਕਿਲੋ ਕਿਲੋ ਦੁੱਧ ਤਾਂ ਕਰਮ ਵਾਲੀਆਂ ਗਾਈਆਂ ਥਣਾਂ ਦੇ ਵਿੱਚ ਹੀ ਰੱਖ ਲੈਂਦੀਆਂ, ਕਿਉਂਕਿ ਇਹਨਾਂ ਨੂੰ ਥਣ ਚੰਗਾ ਹੁੰਦਾ। 64,000 ਰੁਪਈਆ ਰੇਟ ਆ, ਮਾਣ ਤਾਣ ਖੁੱਲਾ ਹੋ ਜਾਊਗਾ ਤੇ ਬਾਕੀ ਬਰੀਕੀ ਬਰੂਕੀ ਵੱਲੋਂ ਗਾਂ ਚੰਗੀ ਆ। ਵੀਰੇ, 2 ਨੰਬਰ ਤੇ ਜਿਹੜੀ ਗਾਂ ਬਾਈ?
2 ਨੰਬਰ ਤੇ ਵੀ ਦੂਜਾ ਸੂਆ ਹੀ ਆ ਜੀ।
ਦੂਜਾ ਸੂਆ ਹੀ ਆ ਬਾਈ।
ਹਾਂਜੀ।
ਦਿਨ ਕਿੰਨੇ ਪਏ ਆ ਵੀਰੇ?
ਦਿਨ ਇਹਦੇ 14 ਪਏ ਸਹੀ।
ਠੀਕ ਆ ਬਾਈ।
ਹਾਂਜੀ।
ਤੇ ਦੁੱਧ ਤੇਰੇ ਤਜਰਬੇ ਮੁਤਾਬਕ ਕਿੰਨਾ ਦੇ ਜੂ ਬਾਈ?
ਯਾਰ ਜਿਹੜੇ ਹਿਸਾਬ ਨਾਲ ਵੀ ਥਣ ਥੁਣ ਲੱਗਾ 14 15 ਕਿਲੋ, 14 15 ਇਹ ਵੀ ਦੇ ਦਾਂਗੇ।
ਹਾਂ, ਇਹ ਕਿੰਨੇ ਦੀ ਦੇ ਦਈਏ ਬਾਈ?
ਇਹਦਾ ਮੁੱਲ ਭਾਵੇਂ ਕੋਈ ਕਰਾਈ ਆਈ 47,000 ਰੁਪਏ ਦੇ ਦਾਂਗੇ।
ਹਾਂ, ਕਿੰਨੇ ਦੀ?
47 ਦੀ।
47 ਦੀ। ਮਾਣ ਤਾਨ ਕੋਈ ਇਹਦੇ ਵਿੱਚੋਂ?
ਮੈਂ ਛੋੜ ਹੋਊਗੀ।
ਠੀਕ, ਕੱਢੀ ਬੰਦ ਵੀਰੇ।
ਕੱਢ ਦੋ।
ਲੈ ਮਿੱਤਰੋ, ਦੂਜਾ ਸੂਆ ਜਰਸੀ ਸੂਣ ਦੇ ਵਿੱਚ ਇਹਨੇ ਵੀ ਦਿਨ ਕੱਢ ਜਾਣੇ ਆ। ਥੱਲੋਂ ਤਿਆਰੀ ਬਹੁਤ ਸੋਹਣੀ ਕਰੂਗੀ ਕਰਮਾਂ ਵਾਲੀ, ਕਿਉਂਕਿ ਗਾਂ ਨੂੰ ਲੇਵਾ ਲੂਵਾ ਬਹੁਤ ਚੰਗਾ ਲੱਗਾ ਹੋਇਆ ਮਿੱਤਰੋ।
ਲਿਆ ਥੱਲੋਂ ਬਣੂਗੀ ਚੰਗੀ ਬਾਈ ਇਹ ਵੀ, ਕਿਉਂਕਿ ਗਾਂ ਦੀ ਕੁਆਲਿਟੀ ਹੈ ਨਾ ਜਿਹੜੀ, ਉਹ ਦੁੱਧ ਵਾਲੇ ਪੱਖ ਤੋਂ ਚੰਗੀ ਰਹੂਗੀ।
ਹਾਂਜੀ,
14-15 ਕਿਲੋ ਦੁੱਧ ਵੀ ਦੇ ਜੂਗੀ ਵਧੀਆ। ਤੇ ਬਾਕੀ ਬਾਈ ਮੰਨ ਲਓ ਤੁਸੀਂ ਵੀ ਬਾਹਲੀ ਗਰਮੀ ਮਨਾਉਣ ਵਾਲੀ ਚੀਜ਼ ਨਹੀਂ, ਕਿਉਂਕਿ ਇਹਦੇ ਵਿੱਚ ਵੀ ਥੋੜਾ ਜਿਹਾ ਕ੍ਰੋਸ ਹੈਗਾ ਵਾ, 100 ਦੇ ਵਿੱਚੋਂ 30 ਕੋਈ ਪੈਸੇ। ਦੇਖ ਸਕਦੇ ਹੋ, ਲੇਵਾ ਲੂਵਾ ਝੋਲ ਝਾਲ ਚੰਗੀਆਂ ਨਖੇਰਾਂ ਨਖੇਰੂਗੀ, ਥਣ ਚੰਗਾ।
ਥਾਂ ਥੁਣ ਪੂਰੀ ਤੰਦਰੁਸਤ
ਇਹਦਾ ਰੇਟ ਕਿੰਨਾ? 47,000 ਰੁਪਿਆ ਰੇਟ ਆ ਇਹਦਾ। ਮਾਨਤਾ ਜੇ ਕੋਈ ਜੋੜਾ ਲੈ ਲਵੇ ਬਾਈ, ਮਾਨਤਨ ਖੁੱਲਾ।
ਕਰਦਾ ਹੀ ਚੰਗਾ ਕਰਦਾ। ਹਾਂਜੀ
ਠੀਕ ਆ ਬਾਈ। ਲੈ ਵੀ ਮਿੱਤਰੋ, ਜੋੜੇ ਦੀ ਕੀਮਤ ਬਣਦੀ ਆ, ਜੇ ਆਪਾਂ ਉਵੇਂ ਸੋਚਦੇ ਆ ਤਾਂ ਜੇ ਉਹਨੂੰ 47 ਕਾ 1,11,000 ਹਨਾ, ਤੇ ਮਾਨਤਾ ਖੁੱਲੇ ਨਾਲ ਦੇ ਦੇਗਾ ਫਿਰ।
ਹਾਂਜੀ।
ਠੀਕ ਆ। ਲੈ ਮਿੱਤਰੋ, ਜੋੜਾ ਲੈਣਾ ਹੋਇਆ ਤਾਂ ਖੁੱਲੇ ਮਾਨਤਾ ਨਾਲ ਹੋ ਜੂ। 87 290 87 290 87 290 ਤੇ ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
30 2 81 30 2 81 ਬਈ, 30 2 81।
ਪਿੰਡ ਮਾਹਲਾ ਕਲਾਂ, ਜ਼ਿਲ੍ਹਾ ਮੋਗਾ, ਭਲੂਰ ਵਾਲੀ ਸੜਕ ਤੇ ਸੁਖਵੀਰ ਬਾਈ ਦੀ ਬੜਕ। ਧੰਨਵਾਦ।